ਦੇਖੋ, ਮੈਂ ਗੋਲਡੀ ਦੀ ਗੋਲਡੀ ਦੀ ਗੱਲ ਮੈਂ ਬਾਅਦ ਚ ਕਰੂੰਗਾ। ਮੇਰਾ ਛੋਟਾ ਬੱਚਿਆਂ ਵਰਗਾ ਸੀਗਾ, ਮੈਂ ਉਹਨੂੰ ਆਪਣੇ ਬੇਟੇ ਮਹਿਤਾਬ ਵਾਂਗੂ ਟਰੀਟ ਕੀਤਾ ਸੀਗਾ। ਪਰ ਅੱਜ ਤੁਸੀਂ ਆਹ ਸਬੂਤ ਦੇਖ ਲਓ, ਹਲੇ ਇਲੈਕਸ਼ਨ ਦੀ ਸ਼ੁਰੂਆਤ ਨਹੀਂ ਹੋਈ ਪੰਜਾਬ ਦੇ ਵਿੱਚ ਤੇ ਅੱਜ ਦਿੜਬਾ ਦੇ ਵਿੱਚ ਧੀਮਾਨ ਸਾਹਿਬ ਦੇ ਪਰਿਵਾਰ ਨੇ, ਸਾਡੇ ਛੋਟੇ ਮੇਰੇ ਵੀਰ ਜਸਵਿੰਦਰ ਨੇ, ਇਹਨਾਂ ਦੇ ਪਿਤਾ ਜੀ ਅਮਰਜੀਤ ਸਿੰਘ ਧੀਮਾਨ, ਸੁਰਜੀਤ ਸਿੰਘ ਧੀਮਾਨ, ਤੇ ਇੱਥੇ ਇਕੱਠ ਕਿੱਡਾ ਹੋਇਆ ਵਾ। ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਹਵਾ ਕਿੱਧਰ ਨੂੰ ਚੱਲ ਰਹੀ ਸੰਗਰੂਰ ਦੀ। ਔਰ ਜੋ ਕੁਝ ਮੈਂ ਜਦੋਜਹਿਦ ਕੀਤੀ ਪਿਛਲੇ ਤਿੰਨ ਦਹਾਕਿਆਂ 'ਚ, ਉਹਦੇ 'ਚ ਲੋਕੀ ਅੱਜ ਕਦਰਦਾਨ ਨੇ। ਮੈਂ ਤਾਂ ਹਰ ਥਾਂ ਪਹੁੰਚਿਆ। ਸਿੱਧੂ ਮੂਸੇਵਾਲਾ ਮਰਿਆ ਤਾਂ ਮੈਂ ਉੱਥੇ ਗਿਆ, ਨੰਗਲ ਅੰਬੀਆਂ ਮਰਿਆ ਮੈਂ ਉੱਥੇ ਗਿਆ, ਗੁਰਕਰਨ ਕਿਸਾਨ ਮਰਿਆ ਮੈਂ ਉੱਥੇ ਗਿਆ, ਆ ਪ੍ਰੀਤਮ ਸਿੰਘ ਲੌਂਗੋਵਾਲ ਵਾਲਾ ਮਰਿਆ ਮੰਡੇਰਾ ਵਾਲਾ ਮੈਂ ਉੱਥੇ ਗਿਆ, ਸ਼ੰਭੂ ਬੈਰੀਅਰ ਵਿੱਚ ਮੈਂ ਗਿਆ। ਮੈਂ ਮੀਤ ਹੇਅਰ ਨੂੰ ਪੁੱਛਣਾ ਚਾਹੁੰਦਾ, ਉਹ ਮੈਨੂੰ ਪੁੱਠੇ ਸਿੱਧੇ ਸਵਾਲ ਪੁੱਛਦਾ ਕਿ ਤੂੰ ਦੱਸ ਕਿਹੜੇ ਪੰਜਾਬ ਦੇ ਮਸਲੇ ਦੇ ਉੱਤੇ ਬੋਲਿਆ? ਤੇਰੇ ਜ਼ਿਲ੍ਹੇ ਵਿੱਚ ਪੱਚੀ ਬੰਦੇ ਜ਼ਹਿਰੀਲੀ ਸ਼ਰਾਬ ਪੀ ਕੇ ਗੁਜਰਾਂ ਵਿੱਚ ਮਰ ਗਏ, ਤੂੰ ਉੱਥੇ ਤੱਕ ਨਹੀਂ ਪਹੁੰਚ ਸਕਿਆ। ਤੂੰ ਸਿੱਧੂ ਮੂਸੇਵਾਲੇ ਦਾ ਤਾਂ ਕੀ ਜਾਣਾ ਸੀਗਾ? ਤੂੰ ਕਿਸਾਨਾਂ ਦੇ ਵਿੱਚ ਹਾਂ ਦਾ ਨਾਰਾ ਤਾਂ ਕੀ ਮਾਰਨਾ ਸੀਗਾ? ਤੁਸੀਂ ਤਾਂ ਉਲਟਾ ਐਨ ਐਸ ਏ ਲਾ ਕੇ ਸਾਡੇ ਨੌਜਵਾਨਾਂ ਨੂੰ ਬੀਜੇਪੀ ਦੇ ਕਹਿਣ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਭੇਜਤਾ। ਇਸ ਕਰਕੇ ਅੱਜ ਭਗਵੰਤ ਮਾਨ ਨੇ ਆਪਣੀ ਹਾਰ ਕਬੂਲ ਲਈ ਹੈ ਗੋਲਡੀ ਨੂੰ ਲੈ ਕੇ। ਸੁਣੋ ਕਿਉਂ। ਇੱਕ ਪਾਸੇ ਕਹਿੰਦਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਾਂਗੇ, ਮੇਰੇ ਕੋਲ ਬੰਦੇ ਹੀ ਬਹੁਤ ਜ਼ਿਆਦਾ, ਸਰਕਾਰ ਸਾਡੀ ਬਹੁਤ ਪਪੂਲਰ। ਅਗਰ ਐਡੀ ਪਪੂਲਰ ਸਰਕਾਰ ਆ ਤੇ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ, ਆਪਣੇ ਧੂਰੀ ਅਸੈਂਬਲੀ ਸੀਟ ਵਿੱਚ ਜਿਹੜਾ ਆਦਮੀ ਤੁਹਾਡੇ ਖਿਲਾਫ ਇਲੈਕਸ਼ਨ ਲੜਿਆ, ਜਿਹਦੇ ਪਿੱਛੇ ਤੁਸੀਂ ਇੱਕ ਕੋਈ ਆਪਣਾ ਆਦਮੀ ਲਾਇਆ ਆਮ ਆਦਮੀ ਪਾਰਟੀ ਦਾ ਮੇਲਾ, ਉਹਦੇ ਪਿੱਛੇ ਛੋਟਾ ਹਾਥੀ ਲਾ ਕੇ ਉਹ ਵਿਚਾਰੀ ਸਿਮਰਤ ਲੜਕੀ ਸਾਡੀ ਬੱਚਿਆਂ ਵਰਗੀ, ਉਹਦੇ ਮਗਰ ਰੋਜ਼ ਉਹਨੂੰ ਪਰੇਸ਼ਾਨ ਕਰਦੇ ਸੀ, ਉਹਨੂੰ ਟਰੋਲ ਕਰਦੇ ਸੀਗੇ। ਤੇ ਲੋਕਾਂ ਨੇ ਪੁੱਛਿਆ ਕੀ ਕਰਦੇ ਆ? ਅਖੇ ਇਹਦੀ ਸਪੀਡ ਚੈੱਕ ਕਰਦੇ ਆ। ਤੇ ਅੱਜ ਦੋਨੋਂ ਸਪੀਡ ਚੈੱਕ ਕਰਾਉਣ ਵਾਲਾ ਵੀ ਜੱਫੀ ਪਾ ਕੇ ਖੜਾ ਵਾ ਤੇ ਜਿਹਦੀ ਹੋਈ ਆ ਉਹ ਵੀ ਜੱਫੀ ਪਾ ਕੇ ਖੜਾ। ਇਹ ਸਭ ਤੋਂ ਵੱਡਾ ਅਨੈਤਿਕ ਮੇਲ ਆ। ਔਰ ਇਹਨਾਂ ਦਾ ਡਰਦਿਆਂ ਨੇ ਦਲਬੀਰ ਗੋਲਡੀ ਨੂੰ ਵਿਜੀਲੈਂਸ ਦਾ ਡਰਾਵਾ ਦੇ ਕੇ ਉਹਦੇ ਤੇ ਜਿਹੜੇ ਪਰਚੇ ਪੈਂਡਿੰਗ ਸੀ, ਜਿੰਮਾਂ ਦੀ ਇਨਕੁਆਇਰੀ, ਇੰਟਰਲੌਕ ਟਾਈਲਾਂ ਦੀ ਇਨਕੁਆਇਰੀ ਔਰ ਉਹਦੇ ਸ਼ਰਾਬ ਦੇ ਠੇਕਿਆਂ ਦੀ ਇਨਕੁਆਇਰੀ, ਉਹਨੂੰ ਲੈ ਤਾਂ ਜ਼ਰੂਰ ਗਏ ਨੇ, ਲੇਕਿਨ ਧੂਰੀ ਦਾ ਇੱਕ ਨਵੇਂ ਪੈਸੇ ਦਾ ਕੇਡਰ ਨਹੀਂ ਹਿੱਲਿਆ। ਜਿੱਥੋਂ ਤੱਕ ਗੋਲਡੀ ਕਹਿੰਦਾ ਕਿ ਮੈਨੂੰ ਟਿਕਟ ਨਹੀਂ ਦਿੱਤੀ, ਪਹਿਲੀ ਗੱਲ ਇਹ ਦੱਸੋ ਮੈਨੂੰ ਕਿ ਗੋਲਡੀ ਨੂੰ ਕਾਂਗਰਸ ਪੈਂਤੀਆਂ ਸਾਲਾਂ ਦੇ ਨੂੰ ਕਾਂਗਰਸ ਦਾ ਐਮਐਲਏ ਬਣਾਇਆ ਜੀ, ਔਰ ਫਿਰ ਉਸ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਸੰਗਰੂਰ ਦਾ ਜੀ, ਫਿਰ ਉਸ ਨੂੰ ਪਿਛਲੀ ਪਾਰਲੀਮੈਂਟ ਇਲੈਕਸ਼ਨ ਲੜਾਈ, ਉਹਨੂੰ ਸਿਰਫ ਪਝੱਤਰ ਹਜ਼ਾਰ ਵੋਟ ਪਈ। ਹੁਣ ਪਝੱਤਰ ਹਜ਼ਾਰ ਵੋਟ ਦੇ ਨਾਲ ਕੀ ਕਾਂਗਰਸ ਜਿੱਤ ਸਕਦੀ ਸੀ ਇਹ ਆਹ ਵਾਲੀ ਚੋਣ ਜਿਹੜੀ? ਔਰ ਮੈਂ ਤਾਂ ਟਿਕਟ ਪਹਿਲਾਂ ਵੀ ਨਹੀਂ ਸੀ ਮੰਗੀ, ਲੇਕਿਨ ਮੈਨੂੰ ਇਹ ਦੱਸੇ ਗੋਲਡੀ ਕਿ ਜੇ ਤੈਨੂੰ ਤਕਲੀਫ ਸੀਗੀ ਤੇ ਤੂੰ ਜਿੱਦਣ ਟਿਕਟ ਅਨਾਉਂਸ ਹੋ ਗਈ ਸੀਗੀ ਤੂੰ ਉਦਣ ਛੱਡਦਾ ਪਾਰਟੀ। ਤੂੰ ਵੀਡੀਓ ਪਾਈ, ਜਜ਼ਬਾਤ ਜ਼ਾਹਰ ਕੀਤੇ, ਤੂੰ ਮੈਨੂੰ ਸੱਦਿਆ ਘਰ, ਸਾਰੇ ਘਰ ਵਿੱਚ ਸੱਦ ਕੇ ਸਾਰੀ ਪਾਰਟੀ ਦੇ ਸਾਹਮਣੇ ਰਾਜਾ ਵੜਿੰਗ ਦੇ ਦੀ ਮੌਜੂਦਗੀ ਵਿੱਚ ਇਸ ਦੀ ਜਿਹੜੀ ਸਿਮਰਤ ਕੌਰ ਆ ਉਹਨੇ ਖਹਿਰਾ ਦੇ ਨਾਰੇ ਲਾਏ ਆਪ ਉੱਚੀ ਉੱਚੀ। ਔਰ ਗੋਲਡੀ ਮੈਨੂੰ ਕਹਿੰਦਾ ਕਿ ਖਹਿਰਾ ਬੜਾ ਅੱਛਾ ਫਾਈਟਰ ਆ। ਫਿਰ ਦੋ ਦਿਨ ਬਾਅਦ ਮੈਨੂੰ ਫਿਰ ਘਰ ਸੱਦਿਆ ਖਾਣੇ ਦੇ ਉੱਤੇ ਔਰ ਮੇਰੇ ਨਾਲ ਸਾਰੀ ਪਲੈਨਿੰਗ ਕੀਤੀ, ਸਾਰੇ ਸ਼ਹਿਰ ਦੇ ਐਮਸੀ ਸੱਦੇ। ਹੁਣ ਡੇਢ ਦੋ ਦਿਨ ਵਿੱਚ ਕੀ ਬਦਲ ਗਿਆ ਸੀ ਜੀ? ਹੁਣ ਟਿਕਟ ਦਾ ਬਹਾਨਾ ਕਿਉਂ ਬਣਾਇਆ ਗਿਆ? ਅਸਲ ਕਹਾਣੀ ਇਹੀ ਆ ਕਿ ਇਹ ਬੇਸਿਕਲੀ ਆਰਮ ਟਵਿਸਟਿੰਗ ਮੈਜਰਸ ਹੈ, ਇੱਕ ਮਿੰਟ ਜੀ, ਜਿੱਦਾਂ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਗਏ ਨੇ, ਇਸੇ ਤਰੀਕੇ ਨਾਲ ਉਹਦੀ ਬਾਂਹ ਮਰੋੜ ਕੇ ਲੈ ਗਏ ਨੇ। ਔਰ ਉਹ ਦਿਨ ਦੂਰ ਨਹੀਂਗਾ, ਮੇਰੀ ਗੱਲ ਯਾਦ ਰੱਖਣਾ ਨਾ ਮਾਈਕ ਤੇ, ਇਹ ਸਾਲ ਡੇਢ ਸਾਲ ਬਾਅਦ, ਇੱਕ minute, he will be coming back to Congress ਔਰ ਇਹ ਮਾਫੀ ਮੰਗੂਗਾ ਔਰ ਗਲਤੀ ਮਹਿਸੂਸ ਕਰੂਗਾ ਕਿ ਆਮ ਆਦਮੀ ਪਾਰਟੀ ਨੇ ਤਾਂ ਪ੍ਰਸ਼ਾਂਤ ਭੂਸ਼ਣ ਨਹੀਂ ਰਹਿਣ ਦਿੱਤਾ, ਜੋਗਿੰਦਰ ਯਾਦਵ ਨਹੀਂ ਰਹਿਣ ਦਿੱਤਾ, ਕੁਮਾਰ ਵਿਸ਼ਵਾਸ ਨਹੀਂ ਰਹਿਣ ਦਿੱਤਾ, ਆਸ਼ੂਤੋਸ਼ ਨਹੀਂ ਰਹਿਣ ਦਿੱਤਾ, ਫੁਲਕਾ, ਛੋਟੇਪੁਰ, ਘੁੱਗੀ, ਖਹਿਰਾ, ਗਾਂਧੀ, ਇਹ ਕਿੱਥੋਂ ਦਾ ਵਿਚਾਰਾ ਰਹਿ ਜਾਊਗਾ?
ਅੱਜ ਮੁੱਖ ਮੰਤਰੀ ਮੁੱਖ ਮੰਤਰੀ ਅੱਜ ਤੁਹਾਡੇ ਤੇ ਬੋਲੇ ਨੇ, ਉਹ ਕਹਿੰਦੇ ਕਿ ਸੁਖਪਾਲ ਸਿੰਘ ਖਹਿਰਾ ਨੂੰ ਮਾਲਵੇ ਦਾ ਕਲਚਰ ਨਹੀਂ ਪਤਾ ਹੈਗਾ, ਪਿੰਡਾਂ 'ਚ ਜਾ ਕੇ ਵੋਟ ਕਿਸ ਮੁੱਦੇ ਤੇ?
ਆਹ ਦੇਖ ਲਓ ਤੁਹਾਡੇ ਸਾਹਮਣੇ, ਜੇ ਕਲਚਰ ਨਹੀਂ ਪਤਾ ਤੇ ਹਜ਼ਾਰਾਂ ਦੀ ਲੋਕ ਵਿੱਚ ਇਕੱਠ ਕਿਉਂ ਹੋ ਰਿਹਾ? ਔਰ ਮੈਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਨੂੰ ਅਕਾਲੀ ਦਲ ਦੇ ਵੋਟਰ ਵੀ, ਵਰਕਰ ਵੀ ਵੋਟ ਪਾ ਰਹੇ ਨੇ, ਮੈਨੂੰ ਆਮ ਆਦਮੀ ਪਾਰਟੀ ਦੇ ਜਿਹੜੇ ਅੱਛੇ ਅਖਲਾਕੀ ਲੋਕ ਨੇ, ਕਿਉਂਕਿ ਚੀਟਿੰਗ ਤਾਂ ਭਗਵੰਤ ਤੇ ਕੇਜਰੀਵਾਲ ਨੇ ਕੀਤੀ, ਵਾਅਦਾ ਖਿਲਾਫੀ ਮੁੱਕਰੇ ਤਾਂ ਇਹ ਨੇ, ਵਰਕਰ ਤਾਂ ਉੱਥੇ ਹੀ ਖੜੇ ਨੇ, ਉਸੇ ਵਾਅਦਿਆਂ ਤੇ ਖੜੇ ਨੇ, ਉਹ ਵੀ ਵੋਟ ਪਾਉਣਗੇ। ਔਰ ਕਾਂਗਰਸ ਦਾ ਕੇਡਰ ਬੜਾ ਪੱਬਾ ਭਾਰ ਹੋ ਕੇ, let me tell you, Congress worst circumstances ਵਿੱਚ ਦੋ ਹਜ਼ਾਰ ਬਾਈ ਦੀ ਅਸੈਂਬਲੀ ਨੌ ਹਲਕਿਆਂ ਵਿੱਚ ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ ਆ ਔਰ ਦੋ ਲੱਖ ਚੁਰੰਜਾ ਹਜ਼ਾਰ ਨਾਲ ਪੰਜ ਕੋਨੀ ਲੜਾਈ ਵਿੱਚ ਸਿਮਰਨਜੀਤ ਸਿੰਘ ਮਾਨ ਐਮਪੀ ਬਣੇ ਨੇ। ਤੋਂ ਕਾਂਗਰਸ ਘਰੋਂ ਦੋ ਲੱਖ ਵੋਟ ਲੈ ਕੇ ਚੱਲਦੀ ਹੈ।
ਢਾਈ ਲੱਖ ਵੋਟ ਦਾ ਜਿਹੜਾ ਦਾਅਵਾ ਕਰ ਰਹੇ ਨੇ, ਕਹਿੰਦੇ ਢਾਈ ਲੱਖ ਵੋਟ ਦੇ ਉੱਪਰ ਮੀਤ ਹੇਅਰ ਦੀ ਜਿੱਤ ਸਾਡੀ ਯਕੀਨੀ।
ਔਰ ਚਲੋ ਇਹ ਤਾਂ ਸਾਹਮਣੇ ਆ ਹੀ ਜਾਣਾ ਜੀ। ਮੀਤ ਹੇਅਰ ਕਦੀ ਬੋਲਿਆ ਹੈ? ਜਿਹੜੇ ਮੀਤ ਹੇਅਰ ਇੱਕ ਫੇਲ ਮਿਨਿਸਟਰ ਆ, ਜਿਹੜਾ ਮੀਤ ਹੇਅਰ ਐਜੂਕੇਸ਼ਨ ਮਿਨਿਸਟਰ ਬਣਿਆ, ਉਹਦਾ ਮਹਿਕਮਾ ਵਾਪਸ ਲੈ ਲਿਆ ਕਿਉਂਕਿ ਨਖਿੱਧ ਸਾਬਤ ਹੋਇਆ। ਮਾਈਨਿੰਗ ਦਾ ਮਹਿਕਮਾ ਦਿੱਤਾ, ਉਹ ਵਾਪਸ ਲੈ ਲਿਆ। ਤਿੰਨ ਚਾਰ ਮਹਿਕਮੇ ਹੋਰ ਦਿੱਤੇ, ਉਹ ਵਾਪਸ ਲੈ ਲਏ। ਜਿਹੜਾ ਜਿਹੜਾ ਬੰਦਾ ਬਤੌਰ ਮੰਤਰੀ ਫੇਲ ਹੋ ਗਿਆ ਵਾ, ਉਹ ਪਾਰਲੀਮੈਂਟੇਰੀਅਨ ਕਿੱਦਾਂ ਕਾਮਯਾਬ ਹੋ ਜਾਊਗਾ? ਔਰ ਬੋਲਿਆ ਕਿੱਥੇ ਇਹ ਮੈਨੂੰ ਦੱਸੋ ਨਾ, ਪੰਜਾਬ ਦੇ ਕਿਹੜੇ ਮੁੱਦੇ ਉੱਤੇ ਬੋਲਿਆ ਸਵਾਏ ਕੇਜਰੀਵਾਲ ਦੇ ਅਰੈਸਟ ਹੋਣ ਤੋਂ? ਕਿਹੜੇ ਪੰਜਾਬ ਦੇ ਮੁੱਦੇ ਤੋਂ? ਇਹਦੇ ਗਵਾਂਢ ਵਿੱਚ ਸਭ ਕੁਝ ਹੋਇਆ ਵਾ। ਇਹ ਤਾਂ ਗੁੱਜਰਾਂ ਪਿੰਡ ਵਿੱਚ ਪੱਚੀ ਦਲਿਤਾਂ ਦੇ ਪਰਿਵਾਰਾਂ ਨੂੰ ਮਿਲਣ ਤੱਕ ਨਹੀਂ ਗਿਆ, ਅੱਜ ਉੱਥੇ ਉਹਨਾਂ ਦਾ ਹਾਲ ਪੁੱਛਣ ਨਹੀਂ ਗਿਆ। ਇਸ ਕਰਕੇ ਨਾ
ਜਿਵੇਂ ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਸੀਗਾ ਜੀ ਦਲਵੀਰ ਸਿੰਘ ਗੋਲਡੀ, ਹੁਣ ਅ, ਜ਼ਿਲ੍ਹਾ ਪ੍ਰਧਾਨਗੀ ਤੋਂ ਵੀ ਅਸਤੀਫਾ ਦੇ ਦਿੱਤਾ ਹੈ। ਕਿਤੇ ਨਾ ਕਿਤੇ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਇਸ ਚੀਜ਼ ਦਾ ਲਾਸ ਨਹੀਂ ਹੋਊਗਾ?
ਦੇਖੋ, ਮੈਂ ਕੋਈ ਹੰਕਾਰ ਨਹੀਂ ਬੋਲਦਾ, ਮੈਂ ਉਸ ਪਰਮਾਤਮਾ ਵਾਹਿਗੁਰੂ ਈਸ਼ਵਰ ਅੱਲਾ ਤੋਂ ਡਰ ਕੇ ਕਹਿੰਦਾ ਵਾਂ ਕਿ ਹੁਣ ਧੂਰੀ ਵਿੱਚ ਸਾਨੂੰ ਅੱਗੇ ਨਾਲੋਂ ਜ਼ਿਆਦਾ ਵੋਟ ਪਵੇ। ਇਹ ਯਕੀਨ ਰੱਖਣਾ, ਕੇਡਰ ਸਾਡਾ ਇੰਟੈਕਟ ਹੈ, ਕੋਈ ਬੰਦਾ ਉੱਥੋਂ ਹਿੱਲਿਆ ਨਹੀਂਗਾ।
ਜਦੋਂ ਦੋ ਜਾਂ ਤਿੰਨ ਵਾਰ ਤੁਸੀਂ
ਔਰ ਕੇ ਔਰ ਕਿਤੇ ਨਾ ਕਿਤੇ ਹੀ ਹੈਡ ਲੋਸਟ ਕ੍ਰੈਡੀਬਿਲਿਟੀ, ਮਾਫ ਕਰਨਾ ਮੈਨੂੰ।
ਜਦੋਂ ਦੋ
ਔਰ ਅੱਜ ਭਗਵੰਤ ਕਹਿ ਰਿਹਾ ਸੀ ਜੇ ਖਹਿਰਾ ਜੀ ਬੀਜੇਪੀ ਚਲੇ ਜਾਵੇਗਾ, ਤੇ ਜੇ ਮੈਂ ਜੇ ਖਹਿਰਾ ਬੀਜੇਪੀ ਵਿੱਚ ਨਾ ਗਿਆ, ਇਹ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਤੂੰ ਮਾਫੀ ਮੰਗੇਗਾ ਲੋਕਾਂ ਕੋਲ, ਪਬਲਿਕ ਅਪੋਲੋਜੀ? ਜੇ ਮੈਂ ਨਾ ਗਿਆ, ਤੂੰ ਇਹ ਇਲਜ਼ਾਮ ਕਿਹਾ ਨਾ ਕਿ ਖਹਿਰਾ ਬੀਜੇਪੀ ਦੀ ਤਿਆਰੀ ਵਿੱਚ ਜਾਣ। ਔਰ ਨਾਲੇ ਗੱਲ ਸੁਣ ਲਾ, ਮੈਂ ਕੋਈ ਸੁੱਕਿਆ ਹੋਇਆ ਦਰਖਤ ਦਾ ਪੱਤਾ ਨਹੀਂ ਜਿਹੜਾ ਹਵਾ ਦੇ ਬੁੱਲੇ ਦੇ ਨਾਲ ਕਿਤੇ ਡਿੱਗ ਕੇ ਟੁੱਟ ਜੂ। ਮੈਂ ਉਸ ਪ੍ਰਮਾਤਮਾ ਵਾਹਿਗੁਰੂ ਦੀ ਦਿੱਤੀ ਹੋਈ ਸ਼ਕਤੀ ਆ ਜਿਹੜਾ ਤੁਹਾਡੇ ਝੂਠੇ ਕੇਸਾਂ ਨੂੰ ਸਾਹਮਣਾ ਕੀਤਾ ਬੰਦਿਆਂ ਵਾਂਗੂ। ਪੰਜ ਮੁਕੱਦਮੇ ਬਣਾਏ ਮੇਰੇ ਤੇ ਭਗਵੰਤ ਮਾਨ ਤੂੰ, ਔਰ ਉਹ ਪੰਜਾਂ ਤੋਂ ਤਿੰਨਾਂ 'ਚ ਜਦੋਂ ਮੈਨੂੰ ਨਹੀਂ ਗ੍ਰਿਫਤਾਰ ਕਰ ਸਕਿਆ, ਫਿਰ ਤੂੰ ਚੌਥਾ ਬਣਾਇਆ ਐਨਡੀਪੀਐਸ ਦਾ ਨੌ ਸਾਲ ਝੂਠਾ ਮੁਕੱਦਮਾ। ਉਹ ਮੁਕੱਦਮਾ ਯਾਦ ਕਰ ਜਿਸ ਮੁਕੱਦਮੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਮੇਰੀ ਤਾਰੀਫ ਕੀਤੀ ਹੈ ਕਿ ਖੈਰੇ ਨਾਲ ਧੱਕਾ ਹੋ ਰਿਹਾ ਵਾ, ਮੈਂ ਪਾਰਲੀਮੈਂਟ ਵਿੱਚ ਵੈਂਡੇਟਾ ਦੀ ਗੱਲ ਕਰੂੰਗਾ, ਉਸੇ ਮੁਕੱਦਮੇ 'ਚ ਮੈਨੂੰ ਗ੍ਰਿਫਤਾਰ ਕਰ ਲਓ। ਜਦੋਂ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੇਰੀ ਜ਼ਮਾਨਤ ਹੋ ਰਹੀ ਹਾਈ ਕੋਰਟ ਤੋਂ, ਪੰਜਵਾਂ ਮੁਕੱਦਮਾ ਮੇਰੀ ਜੇਲ੍ਹ ਜੇਲ੍ਹ 'ਚ ਬੈਠਿਆਂ ਦਾ ਇੱਕ ਬਣਾਇਆ। ਸੋ ਦੇਅਰਫੋਰ ਉਹ ਕੀ ਕਹਿੰਦੇ ਹੁੰਦੇ ਕਿ ਜੋ ਬੀਜੋਗੇ ਉਹੀ ਵੱਢੋਗੇ। ਹੁਣ ਸਾਡੇ ਕੇਜਰੀਵਾਲ ਸਾਹਿਬ ਅੰਦਰ ਬੈਠੇ ਨੇ, ਰੋ ਰਹੇ ਨੇ, ਚਾਰ ਕਿਲੋ ਵਜ਼ਨ ਕਮ ਹੋ ਗਿਆ ਹੈ ਮੇਰਾ, ਇਸਕੀ ਸ਼ੂਗਰ ਬੜ ਗਈ ਹੈ। ਤੇ ਈਡੀ ਨੂੰ ਜਦੋਂ ਬੁਲਾ ਕੇ ਕੋਰਟ ਨੇ ਪੁੱਛਿਆ ਕਿ ਇਹਦੀ ਸ਼ੂਗਰ ਦਾ ਇਲਾਜ ਕਿਉਂ ਨਹੀਂ ਕਰਦੇ, ਕਹਿੰਦੇ ਜੀ ਅੰਬ ਹੀ ਬੜੇ ਚੂਪਦਾ ਅੰਦਰ ਬੈਠਾ, ਆਲੂ ਪੂੜੀਆਂ ਖਾਂਦਾ ਵਾ, ਰਸਗੁੱਲੇ ਖਾਂਦਾ ਵਾ। ਸੋ ਇਹ ਦੋਗਲੇ ਬੰਦੇ ਸੀਗੇ, ਪੰਜਾਬ ਦੇ ਲੋਕਾਂ ਨੇ ਇਹਨੂੰ ਪਛਾਣ ਲਿਆ। ਇਹਨਾਂ ਦੀ ਮੇਰੇ ਹਿਸਾਬ ਦੇ ਨਾਲ ਬਹੁਤ ਬੁਰੀ ਹਾਲਤ ਹੋਣ ਜਾ ਰਹੀ ਹੈ ਸੰਗਰੂਰ ਦੇ ਵਿੱਚ।
ਇੱਕ ਸਰ ਮੰਨ ਲਓ ਐਨਡੀਏ ਨੂੰ ਹਰਾਉਣ ਵਾਸਤੇ ਇਹ ਜਿਹੜਾ ਇੰਡੀਆ ਬਣਿਆ, ਫਰੰਟ ਬਣਿਆ, ਉੱਥੇ ਇਕੱਠੇ ਲੜ ਰਹੇ ਤੇ ਪੰਜਾਬ ਦੇ ਵਿੱਚ ਲੋਕ ਸਵਾਲ ਚੱਕ ਰਹੇ ਨੇ ਕਿ ਪੂਰੇ ਦੇਸ਼ 'ਚ ਫਿਰ ਕਿਵੇਂ ਮੈਸੇਜ ਆਏਗਾ ਜਦ ਪੰਜਾਬ 'ਚ ਤੁਸੀਂ ਇਕੱਠੇ ਹੋ ਕੇ ਨਹੀਂ ਲੜ ਰਹੇ?
ਦੇਖੋ, ਇਹਨਾਂ ਨੇ ਪਿਛਲੇ ਦੋ ਸਾਲਾਂ 'ਚ ਸਾਡੇ ਕੇਡਰ ਨੂੰ ਥੱਲੇ ਤੱਕ ਹਤਾਸ਼ ਕੀਤਾ। ਸਰਪੰਚਾਂ ਤੇ ਪਰਚੇ, ਕਾਉਂਸਲਰਾਂ ਤੇ ਪਰਚੇ, ਕਮੇਟੀਆਂ ਤੋੜ ਦਿਓ, ਸਰਪੰਚ ਸਸਪੈਂਡ ਕਰਾ ਦਿਓ, ਦੋ ਦਰਜਨ ਤੋਂ ਉੱਤੇ ਕਾਂਗਰਸ ਦੇ ਲੀਡਰਸ ਨੂੰ ਗ੍ਰਿਫਤਾਰ ਕਰਕੇ ਕੀਤਾ। ਮੇਰੇ ਤੇ ਤੁਹਾਨੂੰ ਮੈਂ ਸਾਹਮਣੇ ਤਾਂ ਲੈ ਕੇ ਆਇਆ, ਪੰਜ ਪਰਚੇ ਦਰਜ ਕੀਤੇ। ਕਿਹੜੀ ਪਾਰਟੀ ਦਾ ਕੇਡਰ ਇਹਨਾਂ ਦੇ ਨਾਲ ਤੁਰ ਕੇ ਹੋ ਸਕਦਾ? ਸਾਡਾ ਪੰਜਾਬ ਦੇ ਵਿੱਚ ਇਹਨਾਂ ਨਾਲ ਘਾਟਾ ਹੈ ਪੂਰਾ, ਐਦਾਂ ਲੜਾਈ ਆ ਪ੍ਰੋਪਰ। ਔਰ ਜਿੱਥੇ ਦਿੱਲੀ ਦੇ ਵਿੱਚ ਕਰਦੇ ਨੇ, ਗੁਜਰਾਤ 'ਚ ਕਰਦੇ, ਗੋਆ 'ਚ, we have nothing to do out here. It's a very strong fight, ਔਰ ਫਾਈਟ ਵੀ ਸਾਡੀ ਇਹਨਾਂ ਦੇ ਨਾਲ, ਅਸੀਂ ਇਹਨਾਂ ਨੂੰ ਇੱਥੋਂ ਪੰਜਾਬ ਚੋਂ ਜਿਹੜੀਆਂ ਇਹਨਾਂ ਨੇ ਝੂਠੇ ਵਾਅਦੇ ਲਾਰੇ ਲਾਏ ਸੀ, ਉਹ ਤੋਂ ਖਤਮ ਕਰਾਂਗੇ ਇਹਨਾਂ ਨੂੰ ਪੰਜਾਬ। ਧੰਨਵਾਦ। ਏਜੰਸੀਆਂ ਵੀ ਮੇਰੇ ਉਲਟ ਨੇ, ਭਾਰਤ ਦੀ ਸਰਕਾਰ ਵੀ ਮੇਰੇ ਉਲਟ ਆ, ਔਰ ਭਗਵੰਤ ਮਾਨ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਪਾਰਲੀਮੈਂਟ 'ਚ ਨਾ ਪਹੁੰਚੇ। ਸੋ ਇਸ ਕਰਕੇ ਕਈ ਹੱਥਕੰਡੇ ਵਰਤੇ ਜਾਣਗੇ। ਹਲੇ ਹੋ ਸਕਦਾ ਮੇਰੇ ਤੇ ਜਾਨਲੇਵਾ ਹਮਲਾ ਵੀ ਹੋਵੇ, ਮੈਨੂੰ ਫਿਜ਼ੀਕਲੀ ਵੀ ਐਲੀਮੀਨੇਟ ਕਰਾਉਣ ਤੱਕ ਜਾ ਸਕਦੀ ਹੈ ਇਹ ਇਹ ਸਰਕਾਰਾਂ। ਪਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੈਂ ਸਭ ਕੁਝ ਫੇਸ ਕਰੂੰਗਾ, ਔਰ ਭਗਵੰਤ ਮਾਨ ਨੂੰ ਕਿਹਾ ਦੱਬ ਕੇ ਜ਼ੋਰ ਲਾ ਐਤਕੀ, ਪੂਰਾ ਤੰਤਰ ਦੁਰਉਪਯੋਗ ਕਰ, ਠੋਕ ਕੇ ਸ਼ਰਾਬ ਪਿਲਾ ਕੇ ਪੈਸੇ ਵੰਡ ਕੇ ਦੇਖ ਲਾ। ਜਿੱਥੇ ਕਹਿੰਦੇ ਨੇ ਕਿ ਆਵਾਜ਼ੇ ਖਲਕਤ ਨਗਾਰਾ ਏ ਖੁਦਾ, ਜਿਹਦੇ ਨਾਲ ਲੋਕ ਨੇ ਉਸੇ ਦੇ ਨਾਲ ਰੱਬ ਹੈ, ਇਹ ਸਾਬਤ ਹੋਵੇਗਾ।
ਚੀਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਵੱਡਾ ਇਕੱਠ ਰੱਖਿਆ ਗਿਆ, ਅ, ਸੁਖਪਾਲ ਸਿੰਘ ਖਹਿਰਾ ਪਹੁੰਚੇ, ਕਿਸ ਤਰ੍ਹਾਂ ਦਾ ਜੋਸ਼ ਨਜ਼ਰ ਆਇਆ?
ਦੇਖੋ, ਅੱਜ ਜਿਹੜੀ ਦਿੜਬਾ ਦੀ ਕਾਂਗਰਸ ਪਾਰਟੀ ਹੈ, ਜੋ ਧੀਮਾਨ ਪਰਿਵਾਰ ਦੇ ਨਾਲ ਹਮੇਸ਼ਾ ਤੋਂ ਖੜ੍ਹੀ ਹੈ, ਅੱਜ ਉਹਨਾਂ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ ਸਵਾਗਤ ਕੀਤਾ ਇੱਥੇ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਇਸ ਇਲੈਕਸ਼ਨ ਦੇ ਵਿੱਚ ਸਾਰੀ ਜਿਹੜੀ ਟੀਮ ਹੈ ਇਹ, ਜਿਨ੍ਹਾਂ ਨੇ ਧੀਮਾਨ ਸਾਹਿਬ ਨੂੰ ਦੋ ਵਾਰੀ ਐਮ ਐਲ ਏ ਬਣਾਇਆ, ਇਸ ਕਾਬਲ ਬਣਾਇਆ ਕਿ ਉਹ ਅਮਰਗੜ੍ਹ ਤੋਂ ਜਾ ਕੇ, ਸੁਨਾਮ ਤੋਂ ਜਾ ਕੇ ਇਲੈਕਸ਼ਨ ਲੜ ਸਕਣ, ਅੱਜ ਉਹ ਸਾਰੀ ਟੀਮ ਨੇ ਆਪਣਾ ਜੋਸ਼ ਦਿਖਾਇਆ। ਉਹੀ ਪਿਆਰ ਜਿਹੜਾ ਧੀਮਾਨ ਪਰਿਵਾਰ ਨੂੰ ਦਿੱਤਾ, ਉਹੀ ਪਿਆਰ ਅੱਜ ਖਹਿਰਾ ਸਾਹਿਬ ਨੂੰ ਦੇ ਕੇ ਇਹ ਸਬੂਤ ਦਿੱਤਾ ਕਿ ਧੀਮਾਨ ਪਰਿਵਾਰ ਨੇ ਇੱਥੇ ਲੋਕਾਂ ਦੇ ਵਿੱਚ ਪਿਆਰ ਖੱਟਿਆ ਤੇ ਉਹ ਪਿਆਰ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਵੋਟਾਂ ਦੇ ਰੂਪ ਦੇ ਵਿੱਚ ਅਸੀਂ ਦੇਵਾਂਗੇ।
ਮੁੜ ਜਿਹੜਾ ਹੈਗਾ ਸੁਰਜੀਤ ਸਿੰਘ ਧੀਮਾਨ ਹੋਰਾਂ ਨੂੰ ਪਾਰਟੀ 'ਚ ਲਿਆਉਣ ਦੀ ਗੱਲ ਵੀ ਆਖ ਰਹੀ ਸੀ ਸਟੇਜ ਤੋਂ, ਕੀ ਗੱਲਬਾਤ ਹੋਈ ਹੈ ਕੋਈ?
ਦੇਖੋ, ਉਹ ਵੈਸੇ ਤਾਂ ਇਹਨਾਂ ਦੇ ਹੈ ਨਾ ਹਾਈ ਲੈਵਲ ਦੀਆਂ ਗੱਲਾਂ ਨੇ, ਪਰ ਫਿਰ ਵੀ ਇਹਨਾਂ ਨੇ ਮੈਨੂੰ ਵੀ ਕਈ ਵਾਰੀ ਕਿਹਾ ਕਿ ਧੀਮਾਨ ਸਾਹਿਬ ਬਾਰੇ, ਈਵਨ ਪ੍ਰਧਾਨ ਜੀ ਨਾਲ ਵੀ ਗੱਲ ਕਰੀ ਹੈ ਇਹਨਾਂ ਨੇ, ਵੜਿੰਗ ਸਾਹਿਬ ਨਾਲ ਵੀ ਗੱਲ ਹੋਈ ਸੀ, ਚਲੋ ਉਹਨਾਂ ਨੇ ਵੀ ਇਸ ਬਾਰੇ 'ਚ ਚਰਚਾ ਕੀਤੀ ਸੀ।
ਲੇਕਿਨ ਉਹ ਗੱਲ ਉੱਥੇ ਜਾ ਕੇ ਆ ਜਾਂਦੀ ਹੈ ਕਿ ਚਲੋ ਜੋ ਵੀ ਬੰਦੇ ਨਾ ਰੁੱਸੇ ਕਿਸੇ ਨੇ, ਆਪਾਂ ਸਾਰਿਆਂ ਨੂੰ ਇਕੱਠੇ ਕਰਕੇ ਟੀਮ 'ਚ ਬਣਾ ਕੇ ਚੱਲਾਂਗੇ। ਇੱਦਾਂ ਇਕੱਲੇ ਇਕੱਲੇ ਟੀਮ ਪਾੜ ਕੇ ਫਾਇਦਾ ਕੋਈ ਨਹੀਂ। ਦੇਖੋ, ਅੱਜ ਜਿਹੜੇ ਪਾਰਟੀ ਦੇ ਐਕਟਿਵ ਮੈਂਬਰ ਨੇ ਉਹ ਭੱਜ ਰਹੇ ਨੇ, ਪਰ ਜਿਹੜਾ ਬੰਦਾ ਦੋ ਸਾਲ ਦਾ ਘਰੇ ਬੈਠਾ, ਇਹਦਾ ਮਤਲਬ ਉਹ ਆਪਣੇ ਅਸੂਲਾਂ ਦਾ ਬੰਨਿਆ ਘਰੇ ਬੈਠਾ। ਉਹਨਾਂ ਕੋਲ ਕਿਹੜਾ ਰਾਹ ਨਹੀਂ ਸੀ ਕੋਈ, ਪਰ ਅਸੂਲ ਇਹ ਹੁੰਦੇ ਨੇ ਜੇ ਭਾਈ ਮੁੰਡਾ ਕਾਂਗਰਸ ਦੇ ਵਿੱਚ ਆ, ਫਿਰ ਪਿਓ ਕਿਸੇ ਪਾਸੇ ਕਿਵੇਂ ਜਾਊਗਾ? ਸੋ ਜਿੰਨੀ ਦੇਰ ਬੈਠਾਂਗੇ ਅਸੀਂ ਪਰਿਵਾਰ, ਸਾਡਾ ਪਰਿਵਾਰ ਇੱਕ ਪਾਰਟੀ 'ਚ, ਇੱਕ ਪਰਿਵਾਰ ਗਰੁੱਪ ਦੇ ਵਿੱਚ ਅਸੀਂ ਸੇਵਾ ਕਰਾਂਗੇ। ਬਾਹਰ ਨਿਕਲ ਕੇ ਨਹੀਂ ਤਾਂ ਘਰੇ ਬਹਿ ਕੇ ਕਰਾਂਗੇ, ਪਰ ਕਰਾਂਗੇ ਉਸੇ ਗਰੁੱਪ ਦਾ ਕੰਮ ਜਿੱਥੇ ਆਹ ਸਾਰਾ ਪਰਿਵਾਰ ਸਾਡਾ ਖੜਾ, ਇਸ ਪਰਿਵਾਰ ਦੇ ਨਾਲ ਅਸੀਂ।
ਅੱਜ ਐਡਾ ਵੱਡਾ ਇਕੱਠ ਕਰਨ ਦੇ ਵਿੱਚ ਕਿਸ ਨੂੰ ਸਿਹਰਾ ਦੇ ਦੇ ਰਹੇ ਹੋ?
ਆਹ ਦੇਖੋ, ਆਹ ਸਾਰੇ ਖੜੇ ਨੇ। ਮੈਂ ਤਾਂ ਸਟੇਜ ਤੋਂ ਹੀ ਬੋਲੀ ਆ ਗੱਲ ਵੀ ਮੈਂ ਸਟੇਜ ਦੇ ਵਿੱਚ ਮੈਂ ਕੋਈ ਵੀ ਯੋਗਦਾਨ ਨਹੀਂ ਸੀ ਪਾਇਆ, ਮੈਂ ਸਿਰਫ ਟਾਈਮ ਲੈ ਕੇ ਦਿੱਤਾ ਸੀ ਆ ਸਾਰੀ ਟੀਮ ਨੂੰ ਕਿ ਖਹਿਰਾ ਸਾਹਿਬ ਤੁਹਾਡੇ ਕੋਲ ਇੰਨੀ ਤਰੀਕ ਨੂੰ ਇੰਨੇ ਵਜੇ ਆਉਣਗੇ। ਇਹਨਾਂ ਨੇ ਤਿਆਰੀ ਕਰ ਲਈ ਤੇ ਅਸੀਂ ਇਹਨਾਂ ਨੂੰ ਪਿਆਰ ਕਰਦੇ ਹਾਂ। ਉਹ ਪਿਆਰ ਇਹਨਾਂ ਨੇ ਅੱਜ ਸਾਰਾ ਇਕੱਠ ਕਰਕੇ ਦਿਖਾ ਦਿੱਤਾ। ਇਹ ਸਾਰਾ ਸਿਹਰਾ ਇਹਨਾਂ ਸਾਰੀ ਟੀਮ ਨੂੰ, ਧੀਮਾਨ ਟੀਮ ਨੂੰ ਹੈ ਸਾਰਾ ਸਿਹਰਾ।
ਪ੍ਰਗਟ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦਾ ਪ੍ਰੋਗਰਾਮ ਸੀ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ, ਕਿਸ ਤਰ੍ਹਾਂ ਦਾ ਰਿਹਾ ਪ੍ਰੋਗਰਾਮ?
ਅੱਜ ਦਾ ਜਿਹੜਾ ਸੁਖਪਾਲ ਸਿੰਘ ਖਹਿਰਾ ਦਾ ਦਿੜਬਾ ਵਿਖੇ ਇੱਕ ਮੀਟਿੰਗ ਦੀ ਹੈਗੀ ਸੀ ਪ੍ਰੋਗਰਾਮ, ਪਰ ਅੱਜ ਉਹ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਗਈ। ਸਾਰੇ ਇਹ ਜਿਹੜੇ ਸਾਡੇ ਕਾਂਗਰਸੀ ਵਰਕਰ ਪਿੰਡਾਂ ਦੇ ਵਿੱਚੋਂ ਪੰਚ ਸਰਪੰਚ, ਉਹਨਾਂ ਨੂੰ ਮੈਨੂੰ ਇਹ ਲੱਗਦਾ ਵੀ ਵਿਆਹ ਜਿੰਨਾ ਖੁਸ਼ੀ ਚੜ੍ਹੀ ਹੋਈ ਸੀ ਸੁਖਪਾਲ ਸਿੰਘ ਖਹਿਰਾ ਦੇ ਇੱਥੇ ਆਉਣ ਦੀ, ਤੇ ਅਸੀਂ ਸਾਰੇ ਵਿਸ਼ਵਾਸ ਦਿਵਾਉਂਦੇ ਯੂਥ ਵੱਲੋਂ ਕਿ ਸੁਖਪਾਲ ਸਿੰਘ ਖਹਿਰਾ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਭੇਜਾਂਗੇ।
ਇੱਕ ਕੱਲ ਜਿਹੜਾ ਹੈਗਾ ਮੌਜੂਦਾ ਸਰਕਾਰ ਦਾ ਪ੍ਰੋਗਰਾਮ ਕਹਿ ਸਕਦਾ ਸੀਗਾ, ਦੂਸਰੇ ਪਾਸੇ ਇੱਕ ਤੁਹਾਡੀ ਪਾਰਟੀ ਦਾ ਪ੍ਰੋਗਰਾਮ, ਕਿਸ ਤਰ੍ਹਾਂ ਦਾ ਨਜ਼ਰ ਆ ਰਿਹਾ ਦੋਨੇ ਪ੍ਰੋਗਰਾਮ?
ਉਹ ਤਾਂ ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਵੀ ਮੌਜੂਦਾ ਸਰਕਾਰ ਦਾ ਵੀ ਦੇਖਿਆ ਅੱਜ ਤੇ ਸਾਡਾ ਵੀ ਦੇਖਿਆ। ਉਹ ਤਾਂ ਤੁਹਾਡੇ ਕੈਮਰੇ ਤੇ ਪਾਰਕੂ ਅੱਖ ਜਿਹੜੀ ਪੱਤਰਕਾਰਾਂ ਦੀ ਸਾਰੇ ਲੋਕਾਂ ਨੂੰ ਦਿਖਾ ਦਊ ਵੀ ਕਿਹਨਾਂ ਦਾ ਇਕੱਠ ਵੱਧ ਸੀਗਾ।